ਪਿਆਰੇ ਵਿਦਿਆਰਥੀਓ ਸਾਡੇ ਅੱਜ 6ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋੜਿਆ ਧਰਤੀ ਉੱਤੇ ਜਿਸ ਵੇਲੇ ਮੋਹ ਮਾਇਆ ਦੇ ਬੱਦਲ ਛਾਏ ਹੋਏ ਸਨ ਲੋਕ ਅੰਧਕਾਰ ਤੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਹੀਣਤਾ ਵਿੱਚ ਡੁੱਬ ਰਿਹਾਏ ਸਨ ਉਸ ਵੇਲੇ ਆਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਿਆ ਗੁਰੂ ਜੀ ਨੇ 15 ਰਾਗਾਂ ਵਿੱਚ ਬਾਣੀ ਰਚੀ ਜਿਸ ਵਿੱਚ 59 ਸ਼ਬਦ ਅਤੇ 57 ਸ਼ਲੋਕ ਹਨ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਰਾਗਾਾਂ ਦੀ ਵਿਭਿੰਨਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸਬੰਧ ਜੋੜੀ ਰੱਖਿਆ ਹੈ। ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਭਾਸ਼ਾ ਦਾ ਕਾਰਜ ਵੀ ਕਰਦਾ ਸੀ। ਗੁਰੂ ਜੀ ਨੇ ਬ੍ਰਜ ਭਾਸ਼ਾ ਅਤੇ ਕੁਝ ਹੱਦ ਤੱਕ ਸਿੱਧੂ ਕੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਤਾਰ ਦਿੱਤਾ ਹੈ। ਕਿਸ ਤਰ੍ਹਾਂ ਦੇ ਬਾਣੀ ਵਿੱਚ ਵੈਰਾਗ ਦਾ ਰਸ ਵੀ ਹੈ ਤੇ ਭਗਤੀ ਦੀ ਮਿਠਾਸ ਵੀ ਹੈ ਇਹਨਾਂ ਦੋਹਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਅਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ ਮੋਹ ਅਤੇ ਵਿਕਾਰ ਅਸਥਾਈ ਹਨ ਸੱਚਾ ਸੁਖ ਸਿਰਫ ਨਾਮ ਸਿਮਰਨ ਵਿੱਚ ਹੈ ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੇ ਸ਼ਹਾਦਤ ਦੁਆਰਾ ਭਾਰਤੀ ਸਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ ਹੈ ਉਥੇ ਵਿਰਾਗ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਕ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ ਗੌੜੀ ਰਾਗ ਦੇ ਨੌ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ हे ਜੀਵ ਮਾਇਆ ਦੀਆਂ ਵਾਸਨਾਵਾਂ ਛੱਡ ਤੇ ਪ੍ਰਭੂ ਨਾਲ જોડ ਆਸਾ ਰਾਗ ਦਾ ਇੱਕ ਚੌਪੜਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ ਕੀਸਨੋ ਵਿਅਰਥ ਭਟਕਣ ਵਿੱਚ ਨਾ ਗਵਾ ਦੇਵਗੰਧਾਰੀ ਰਾਗ ਦੇ ਤਿੰਨ ਦੁਪਦੇ ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ ਜਿਸਨੇ ਵੀ ਹਰੀ ਨਾਮ ਜਪਿਆ ਉਸ ਦਾ ਭਵਿਕ ਸਵਰਿਆ ਬਿਹાગੜਾ ਰਾਗ ਦਾ ਤਿਪਦਾ ਕਹਿੰਦਾ ਹੈ ਕਿ ਸੰਸਾਰ ਦੇ ਅਨੇਕ ਰੰਗਾ ਪਿੱਛੇ ਇੱਕੋ ਹੀ ਸੱਚਾ ਪ੍ਰਭੂ ਹੈ ਸੋਰਠ ਰਾਗ ਦੇ 12 ਸ਼ਬਦ ਮੌਤ ਦੇ ਡਰ ਅਤੇ ਮਾਇਆ ਦੀ ਨਾਸਵੰਤਾ ਨੂੰ ਸਪਸ਼ਟ ਕੀਤਾ ਹੈ ਰਾਗ ਤਨਾਸਰੀ ਦੇ ਚਾਰ ਸ਼ਬਦ ਕਹਿੰਦੇ ਹਨ ਕਿ ਪ੍ਰਭੂ ਨੂੰ ਜੰਗਲਾਂ ਵਿੱਚ ਨਹੀਂ ਸਗੋਂ ਆਪਣੇ ਮਨ ਵਿੱਚ ਲੱਭ ਰਾਗ ਜੈਤਸਰੀ ਦੇ ਤਿੰਨ ਸ਼ਬਦ ਪ੍ਰਭੂ ਦੀ ਸ਼ਰਣ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਹਨ ਰਾਗ ਟੋਡੀ ਦਾ ਇੱਕ ਸ਼ਬਦ ਪ੍ਰਭੂ ਤੋਂ ਵਿਛੜੇ ਮਨੁੱਖ ਦੀ ਦਰਦ ਭਰੀ ਅਵਸਾ ਦਾ ਚਿੱਤਰਣ ਕਰਦਾ ਹੈ ਤਲੰਗ ਰਾਗ ਦੇ ਤਿੰਨ ਸ਼ਬਦ ਮਨੁੱਖ ਨੂੰ ਸੁਚੇਤ ਕਰਵਾਉਂਦੇ ਹਨ ਲਾਪਰਵਾਹ ਜੀਵਨ ਨਾ ਜਿਉ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜੇ ਰਹੋ ਬਿਲਾਵਲ ਰਾਗ ਵਿੱਚ ਦੁਪਦੇ ਅਤੇ 蒂ਪਦੇ ਹਨ ਜਿੱਥੇ ਗੁਰੂ ਜੀ ਪૌਰਾਣਿਕ ਉਦਾਹਰਣਾਂ ਨਾਲ ਦੱਸਦੇ ਹਨ ਕਿ ਪ੍ਰਭੂ ਹੀ ਰਖਕ ਹੈ ਰਾਮਕਲੀ ਰਾਗ ਦੇ ਤਿੰਨ 蒂ਪਦੇ ਉਸ ਜੁਗਤ ਦੀ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਣ ਮਿਲਦੀ ਹੈ ਰਾਗ ਮਾਰੂ ਦੇ ਤਿੰਨ ਦੁਪਦੇ ਦੱਸਦੇ ਹਨ ਕਿ ਮਨ ਦੀ ਮਰਜ਼ੀ ਤੇ ਚੱਲਣ ਨਾਲ ਜਨਮ ਵਿਅਰਥ ਹੋ ਜਾਂਦਾ ਹੈ। ਰਾਗ ਬਸੰਤ ਦੇ ਪੰਜ ਸ਼ਬਦ ਇੱਕ ਧੁਪਦਾ ਤੇ ਚਾਰ ਤਿਤਦੇ ਮਾਇਆ ਦੀ ਥੋੜੇ ਸਮੇਂ ਦੀ ਖੁਸ਼ੀ ਨੂੰ ਨਿਰਾਤਾ ਕਹਿੰਦੇ ਹਨ ਅਤੇ ਨਾਮ ਨਾਲ ਜੁੜਨ ਦਾ ਉਪਦੇਸ਼ ਕਰਦੇ ਹਨ। ਸਾ ਰੰਗ ਰਾਗ ਦੇ ਚਾਰ ਧੁਪਦੇ ਯਾਦ ਦਿਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾਂ ਕੋਈ ਸੱਚਾ ਸਹਾਇਕ ਨਹੀਂ ਹੈ ਰਾਗ ਜੈ ਜੈ ਵੰਤੀ ਦੇ ਚਾਰ ਧੁਪ ਦੇ ਜੋ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਮਿਲਦੇ ਹਨ ਮਾਰਗ ਦਰਸ਼ਨ ਕਰਦੇ ਹਨ ਕੇ ਰਸ ਭੋਗ ਛੱਡੋ ਅਤੇ ਨਾਮ ਸਿਮਰਨ ਨਾਲ ਜੁੜੋ ਆਖਰ ਵਿੱਚ ਗੁਰੂ ਜੀ ਦੇ ਰਾਗ ਮੁਕਤ 57 ਸ਼ਲੋਕ ਜੋ ਮንዳਵਨੀ ਮਹਿਲਾ ਪੰਜਵਾਂ ਤੋਂ ਪਹਿਲਾਂ ਦਰਜ ਹਨ ਜੀਵਨ ਦੀ ਸਚਾਈ ਵੈਰਾਗ ਅਤੇ ਨਾਮ ਦੀ ਮਹਿਮਾ ਮਨੁੱਖ ਨੂੰ ਡੂੰਘੇ ਰੂਪ ਵਿੱਚ ਸਿਖਾਉਂਦੇ ਹਨ ਗੁਰੂ ਜੀ ਦੀ ਇਹ ਬਾਣੀ ਸਿਰਫ ਰਾਗਾਂ ਦੀ ਰਚਨਾ ਨਹੀਂ ਸਗੋਂ ਇੱਕ ਰੋਹਾਨੀ ਜਗਤ ਦਾ ਬਾਗੀਚਾ ਹੈ ਜਿੱਥੇ ਹਰ ਰਾਗ ਇੱਕ ਖਿੜਦਾ ਫੁੱਲ ਹੈ ਹਰ ਸ਼ਬਦ ਸੁਗੰਧ ਹੈ ਇਹੇ ਸੁਗੰਧ ਮਨੁੱਖ ਨੂੰ ਯਾਦ ਦਿਵਾਉਂਦੀ ਹੈ ਕਿ ਸੱਚੇ ਸਾਹਿਬ ਦੀ ਸ਼ਰਣ ਵਿੱਚ ਆ ਕੇ ਮੋਹ ਮਾਇਆ ਛੱਡ ਕੇ ਵਿਰਾਗਮਈ ਜੀਵਨ ਬਤੀਤ ਕਰ ਤੇ ਨਾਮ ਰੂਪੀ ਭਗਤੀ ਰਸ ਪੀ ਫਿਰ ਉਸ ਪ੍ਰਭੂ ਨੂੰ پا ਕੇ ਸੱਚਾ ਸੁਖ ਮਿਲ ਜਾਵੇਗਾ